ਸਭ ਤੋਂ ਪਹਿਲਾਂ ਤਾਂ ਸੰਗਰੂਰ ਦੇ ਸਾਰੇ ਹੀ ਮੀਡੀਆ ਸਾਥੀਆਂ ਦਾ ਅੱਜ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, welcome, ਜੀ ਆਇਆਂ ਨੂੰ। ਔਰ ਨਾਲ ਹੀ ਕਿਉਂਕਿ ਪੀਸੀ ਸ਼ੁਰੂ ਕਰਨ ਦੇ ਵਿੱਚ ਵੀ ਕੁਝ ਦੇਰੀ ਹੋ ਗਈ, ਉਹਦੇ ਲਈ ਮੈਂ ਗੁਸਤਾਖੀ ਦੀ ਮਾਫੀ ਵੀ ਚਾਹੁੰਦਾ ਔਰ ਜੇ ਵੀ ਕਾਫੀ ਰਹੇ। ਨਾਲ ਮੇਰੇ ਮੇਰੇ ਸਾਰੇ ਸਤਿਕਾਰਯੋਗ ਅ, ਸਾਥੀ ਸਾਡੇ ਪਾਰਟੀ ਦੇ, ਸਰਕਾਰ ਦੇ, ਬੋਰਡ ਔਰ ਕਾਰਪੋਰੇਸ਼ਨਾਂ ਦੇ ਸਾਰੇ ਦੇ ਸਾਰੇ ਜੋ ਕਰੀਮ ਹੈ ਜ਼ਿਲ੍ਹਾ ਸੰਗਰੂਰ ਦੀ, ਉਹ ਅੱਜ ਨਾਲ ਮੌਜੂਦ ਹੈ। ਸੋ ਅ, ਸਾਥੀਓ, ਅੱਜ ਦਾ ਜੋ ਵਿਸ਼ਾ ਜਿਸ ਵਾਸਤੇ ਪ੍ਰੈਸ ਕਾਨਫਰੰਸ ਬਣਾਈ ਗਈ ਹੈ, ਬੀਜੇਪੀ ਦੀ ਕੇਂਦਰ ਸਰਕਾਰ ਨੇ ਇੱਕ ਨਵਾਂ ਹੱਥਕੰਡਾ ਅਪਣਾ ਲਿਆ ਪੰਜਾਬ ਤੇ ਪੰਜਾਬ ਦੇ ਲੋੜਵੰਦ ਗਰੀਬ ਲੋਕਾਂ ਦੇ ਨਾਲ ਧੱਕਾ ਕਰਨ ਦਾ। ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਅ, ਤਕਰੀਬਨ ਅੱਠ ਲੱਖ ਦੋ ਹਜ਼ਾਰ ਪੰਜ ਸੌ ਜੋ ਰਾਸ਼ਨ ਕਾਰਡ ਨੇ ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦੇ ਚਾਰ ਮੈਂਬਰ ਵੀ ਲਾ ਲਈਏ ਤੇ ਬੱਤੀ ਲੱਖ ਲੋਕਾਂ ਦਾ ਰਾਸ਼ਨ, ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਬੀਜੇਪੀ ਨੇ ਇਸ ਹੁਕਮ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਸੁਣਾਇਆ ਹੈ। ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ, ਈ ਕੇਵਾਈਸੀ ਦੇ ਨਾਮ ਦੇ ਉੱਪਰ ਤੇਈ ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ ਇੱਕ ਅ, ਉਸ ਨੂੰ ਜ਼ਰੀਆ ਬਣਾ ਕੇ ਤੇਈ ਲੱਖ ਲੋਕਾਂ ਦਾ ਰਾਸ਼ਨ ਹੈ ਜਿਹੜਾ ਉਹ ਪਹਿਲਾਂ ਹੀ ਰੋਕਿਆ ਜਾ ਚੁੱਕਿਆ। ਯਾਨੀ ਕਿ ਤਕਰੀਬਨ ਤਕਰੀਬਨ ਪਚਵੰਜਾ ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ, ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ। ਇੱਕ ਲੱਖ ਇੱਕ ਕਰੋੜ ਤਰਵੰਜਾ ਲੱਖ ਲਾਭਪਾਤਰੀਆਂ ਨੂੰ ਪੰਜਾਬ ਦੇ ਵਿੱਚ ਰਾਸ਼ਨ ਮਿਲਦਾ ਹੈ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ, ਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਕੱਟੇ ਜਾ ਚੁੱਕੇ, ਜਿਹਨੂੰ ਨਹੀਂ ਮਿਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਚਵੰਜਾ ਲੱਖ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰਨ ਦਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ ਕਿ ਜੀ ਪਹਿਲਾਂ ਜਿਹੜੀ ਗੱਲ ਮੈਂ ਅ, ਅ, ਕੀਤੀ ਕਿ ਈ ਕੇਵਾਈਸੀ ਦੀ ਵੈਰੀਫਿਕੇਸ਼ਨ, ਇੱਕ ਕਰੋੜ ਉਨੱਤੀ ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਲਰੇਡੀ ਹੋ ਰਹੀ ਹੋ ਚੁੱਕੀ ਹੈ, ਬਾਕੀਆਂ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ। ਤੇ ਹੁਣ ਆ ਨਵਾਂ ਫਰਮਾਨ ਮੈਂ ਸਮਝਦਾ ਕਿ ਤੁਗਲਕੀ ਫਰਮਾਨ ਹੈ ਔਰ ਇਹਦੇ ਨਾਲ ਇਹਦੇ ਨਾਲ ਜਿਹੜਾ ਬੀਜੇਪੀ ਦਾ ਅਸਲੀ ਚਿਹਰਾ ਹੈ, ਗਰੀਬ ਲੋੜਵੰਦ ਵਿਰੋਧੀ ਚਿਹਰਾ ਜਿਹੜਾ ਉਹ ਨੰਗਾ ਹੋ ਰਿਹਾ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ? ਜਿਹੜਾ ਨਵਾਂ ਫਰਮਾਨ ਆਇਆ ਹੈ ਬੱਤੀ ਲੱਖ ਲੋਕਾਂ ਦਾ ਅ, ਦੇ ਅ, ਜੋ ਰਾਸ਼ਨ ਕੱਟਣ ਦਾ, ਕਿ ਜੀ ਜੇ ਕਿਸੇ ਕੋਲੇ ਸਪੋਜ਼ ਕਾਰ ਹੈ ਤੇ ਉਹ ਜੀ ਇਹ 'ਚ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਦਾ ਬੱਚਾ ਕੋਈ ਨੌਕਰੀ ਕਰਦਾ ਹੈ ਉਹ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਕੋਲੇ ਢਾਈ ਏਕੜ ਤੋਂ ਵੱਧ ਜ਼ਮੀਨ ਹੈ ਉਹ ਕੁਆਲੀਫਾਈ ਨਹੀਂ ਕਰਦਾ। ਢਾਈ ਏਕੜ ਵਾਲੇ ਨੂੰ ਕੇਂਦਰ ਸਰਕਾਰ ਹੈ ਜਿਹੜਾ ਉਹ ਅਮੀਰ ਮੰਨਦੀ ਹੈ। ਢਾਈ ਏਕੜ ਮੀਨਸ ਜੇ ਆਪਾਂ ਔਨ ਐਨ ਐਵਰੇਜ ਸਾਰੇ ਖਰਚੇ ਖੁਰਚੇ ਕੱਢ ਕੇ ਔਰ ਜੇ ਫਸਲ ਠੀਕ ਠਾਕ ਹੋ ਜੇ ਤੇ ਸੱਠ ਪੈਂਹਠ ਹਜ਼ਾਰ ਰੁਪਈਆ ਵੀ ਲਾ ਲਈਏ ਤੇ ਡੇਢ ਜਾਂ ਪੌਣੇ ਦੋ ਲੱਖ ਰੁਪਇਆ।
ਢਾਈ ਏਕੜ ਵਾਲੇ ਕਿਸਾਨ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ ਨੈਟ ਹੁੰਦੀ ਹੈ ਡੇਢ ਜਾਂ ਪੌਣੇ ਦੋ ਲੱਖ ਰੁਪਇਆ। ਚਾਰ ਜੀਆਂ ਦਾ ਪਰਿਵਾਰ ਹੈ, ਇਹਦਾ ਮਤਲਬ ਕਿ ਇੱਕ ਲੱਖ ਸਪੋਜ਼ ਪਝੱਤਰ ਹਜ਼ਾਰ ਵੀ ਲਾ ਲਈਏ ਆਪਾਂ, ਪੌਣੇ ਦੋ ਲੱਖ ਰੁਪਇਆ, ਤੇ ਸਾਢੇ ਬਾਰਾਂ ਤੇਰਾਂ ਹਜ਼ਾਰ ਰੁਪਇਆ ਮਹੀਨੇ ਦਾ ਚਾਰ ਜੀਆਂ ਦਾ ਪਰਿਵਾਰ ਹੈ, ਤੇ ਚਾਰ ਹਜ਼ਾਰ ਮਹਿਜ਼ ਜੇ ਉਸ ਪਰਿਵਾਰ ਨੂੰ ਆ ਰਿਹਾ, ਯਾਨੀ ਕਿ ਇੱਕ ਸੌ ਵੀਹ ਰੁਪਏ ਪਰ ਪਰਸਨ ਜੇ ਕਿਸੇ ਫੈਮਿਲੀ ਮੈਂਬਰ ਨੂੰ ਆ ਰਹੇ ਨੇ, ਉਹਨੂੰ ਕੇਂਦਰ ਸਰਕਾਰ ਕਹਿੰਦੀ ਜੀ ਕਿ ਅਮੀਰ ਹੋ ਗਿਆ, ਜੇ ਆਪਾਂ ਚੰਗੀ ਫਸਲ ਦਾ ਮੁੱਲ ਵੀ ਲਾ ਲਈਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਤੁਗਲਕੀ ਫਰਮਾਨ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਜੋ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ, ਇਸ ਤੋਂ ਪਹਿਲਾਂ ਵੀ, ਇਕੱਲਾ ਇੱਥੇ ਹੀ ਬਸ ਨਹੀਂ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਨਾਲ ਬਥੇਰੇ ਧੱਕੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਆਪਾਂ ਐਨ ਐਚ ਐਮ ਦੇ ਫੰਡਾਂ ਦੀ ਗੱਲ ਕਰ ਲਈਏ, ਆਪਾਂ ਸਿੱਖਿਆ ਦੇ ਫੰਡਾਂ ਦੀ ਗੱਲ ਕਰ ਲਈਏ, ਤਕਰੀਬਨ ਸੱਤ ਹਜ਼ਾਰ ਕਰੋੜ ਹੈ ਜਿਹੜਾ ਉਹ ਕੇਂਦਰ ਵੱਲੋਂ ਹਜੇ ਤੱਕ ਪਿਛਲੇ ਤਿੰਨ ਸਾਲਾਂ ਤੋਂ ਆਰ ਡੀ ਐਫ ਦੇ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ। ਸੋ ਹਰ ਮੌਕੇ ਜਦੋਂ ਉਹਨਾਂ ਨੂੰ ਮੌਕਾ ਲੱਗ ਜਾਂਦਾ, ਨਾਲ ਦੀ ਨਾਲ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦਾ, ਧੱਕਾ ਕਰਨ ਦਾ, ਤੁਗਲਕੀ ਫਰਮਾਨ ਸੁਣਾ ਕੇ ਉਹ ਕਰਦੇ ਨੇ। ਪਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਕਹਿ ਦਿੰਦੇ ਆ ਕਿ ਨਾ ਪੰਜਾਬ ਸਰਕਾਰ, ਨਾ ਆਮ ਆਦਮੀ ਪਾਰਟੀ ਤੇ ਨਾ ਪੰਜਾਬ ਦੇ ਤਿੰਨ ਕਰੋੜ ਪੰਜਾਬੀ ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰਨਗੇ। ਜਦੋਂ ਤੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਹੈ, ਇੱਕ ਵੀ ਬੰਦੇ ਦਾ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਨਹੀਂ ਇਹਨਾਂ ਨੂੰ ਕਰਨ ਦਿੱਤਾ ਜਾਊਗਾ। ਇਹਨੂੰ ਇਹਦੇ ਲਈ ਪੰਜਾਬ ਸਰਕਾਰ ਨੇ ਆਲਰੇਡੀ ਛੇ ਮਹੀਨੇ ਦਾ ਸਮਾਂ ਉਹਨਾਂ ਤੋਂ ਮੰਗਿਆ ਕਿ ਜੇ ਭਾਈ ਤੁਹਾਡਾ ਕੋਈ ਈ ਕੇ ਵਾਈ ਸੀ ਦਾ ਇਸ਼ੂ ਹੈਗਾ, ਤੁਸੀਂ ਵੈਰੀਫਿਕੇਸ਼ਨ ਕਰਾਉਣੀ ਹੈ, ਤੇ ਅਸੀਂ ਕਰਵਾਉਣ ਨੂੰ ਘਰ ਘਰ ਜਾਣ ਨੂੰ ਤਿਆਰ ਹਾਂ। ਜਾ ਵੀ ਰਹੇ ਨੇ। ਜਿਹੜੇ ਇੱਕ ਕਰੋੜ ਉਨੱਤੀ ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੋਈ ਹੈ, ਉਹ ਘਰੋਂ ਘਰੀ ਵੈਰੀਫਿਕੇਸ਼ਨ ਹੋਈ ਹੈ ਤਾਂ ਹੀ ਹੋਇਆ। ਪਰ ਹੁਣ ਆ ਜਿਹੜਾ ਕਿ ਤੀਹ ਸੈਪਟੈਂਬਰ ਤੋਂ ਮਗਰੋਂ ਜੀ ਕਿਸੇ ਨੂੰ ਰਾਸ਼ਨ ਨਹੀਂ ਮਿਲਣਾ, ਤੇ ਉਸ ਤੋਂ ਪਹਿਲਾਂ ਤੇਈ ਲੱਖ ਲੋਕਾਂ ਦਾ ਆਲਰੇਡੀ ਕੱਟਿਆ ਜਾ ਚੁੱਕਿਆ। ਸੋ ਇਹ ਕੰਮ ਹੈ ਜਿਹੜਾ ਇਹ ਕੇਂਦਰ ਸਰਕਾਰ ਨੂੰ ਨਹੀਂ ਕਰਨ ਦਿੱਤਾ ਜਾਊਗਾ। ਜਿਸ ਹੱਦ ਤੱਕ ਵੀ ਜਾਣ ਦੀ ਲੋੜ ਪਈ, ਚਾਹੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ, ਚਾਹੇ ਲੀਗਲ ਤੌਰ ਦੇ ਉੱਪਰ, ਚਾਹੇ ਪ੍ਰੋਟੈਸਟਾਂ ਦੇ ਤੌਰ ਦੇ ਉੱਪਰ ਜਨ ਅੰਦੋਲਨ ਬਣਾਉਣ ਦੀ ਲੋੜ ਪਈ, ਤਾਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਇਹਨੂੰ ਬਣਾਊਗੀ, ਪਰ ਕਿਸੇ ਵੀ ਲੋੜਵੰਦ ਦਾ, ਗਰੀਬ ਦਾ ਹੱਕ ਹੈ ਜਿਹੜਾ ਉਹ ਮਾਰਨ ਇਹਨਾਂ ਨੂੰ ਨਹੀਂ ਦਿੱਤਾ ਜਾਊਗਾ।
ਅਰੋੜਾ ਜੀ, ਜਦ ਇੱਕ ਪਾਸੇ ਆਪਣਾ ਜਿਹੜਾ ਦੇਸ਼ ਹੈ ਡੈਮੋਕ੍ਰੇਸੀ ਦੇਸ਼ ਹੈ, ਦੂਜੇ ਪਾਸੇ ਜਦ ਬੀਜੇਪੀ ਕੈਂਪ ਲਾ ਰਹੀ ਹੈ, ਉਹਨਾਂ ਨੂੰ ਰੋਕਣ ਰੋਕ ਰਹੇ ਹੋ, ਉਹਦਾ ਕੀ ਮਤਲਬ ਜਾਂ?
ਡੈਮੋਕ੍ਰੇਸੀ ਦੇਸ਼, ਡੈਮੋਕ੍ਰੈਟਿਕ ਦੇਸ਼ ਹੈ ਔਰ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਭਾਰਤ ਪੂਰੀ ਦੁਨੀਆ ਦੇ ਵਿੱਚ, ਔਰ ਹਰ ਕਿਸੇ ਦੀਆਂ ਆਪੋ ਆਪਣੀਆਂ ਰਿਸਪੌਂਸਿਬਿਲਿਟੀਜ਼ ਔਰ ਜ਼ਿੰਮੇਵਾਰੀਆਂ ਨੇ। ਹੁਣ ਮੈਂ ਇਹ ਕਹਿਣਾ ਚਾਹੁੰਦਾ, ਇਹ ਕਹਿੰਦੇ ਨੇ ਜੀ ਕਿ ਅਸੀਂ ਕੇਂਦਰ ਸਰਕਾਰ ਦੇ ਆ ਸਕੀਮਾਂ ਦਾ ਲਾਹਾ ਹੈ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਣਾ ਜਾ ਰਹੇ ਹਾਂ ਇਹਨਾਂ ਕੈਂਪਾਂ ਦੇ ਜ਼ਰੀਏ, ਤੇ ਉਹਨਾਂ ਕੈਂਪਾਂ ਦੇ ਵਿੱਚ ਜੋ ਸਰਕਾਰ ਕੋਲ, ਸੀਐਮ ਸਾਹਿਬ ਕੋਲ ਔਰ ਪੁਲਿਸ ਕੋਲੋਂ ਕੋਲ ਜੋ ਜਾਣਕਾਰੀਆਂ ਮਿਲੀਆਂ ਸੀ, ਸ਼ਿਕਾਇਤਾਂ ਆਈਆਂ ਸੀਗੀਆਂ, ਉਹ ਕਿਸ ਕਿਸਮ ਦੀਆਂ ਸੀਗੀਆਂ, ਉਹ ਸਮਝਣ ਦੀ ਲੋੜ ਹੈ ਕਿ ਜੀ ਕੈਂਪਾਂ ਦੇ ਵਿੱਚੋਂ ਸਾਡੇ ਕੋਲੋਂ ਕਿਸ ਤੋਂ ਵੀਹ, ਤੀਹ, ਪੰਜਾਹ ਰੁਪਏ, ਸੌ ਰੁਪਏ ਲੈਣ ਤੱਕ ਦਾ ਕੰਮ ਹੈ ਜਿਹੜਾ ਉਹ ਕੀਤਾ ਗਿਆ। ਫਿਰ ਉਹਨਾਂ ਕੈਂਪਾਂ ਦੇ ਵਿੱਚ ਬੈਂਕ ਅਕਾਊਂਟਾਂ ਦੀ ਡਿਟੇਲ, ਆਧਾਰ ਕਾਰਡ ਦੀ ਡਿਟੇਲ, ਇਹ ਸਾਰਾ ਕੁਝ ਮੰਗਿਆ ਜਾ ਰਿਹਾ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਹਰ ਰੋਜ਼ ਹਰ ਰੋਜ਼ ਫੋਨਾਂ ਦੇ ਉੱਪਰ ਮੈਸੇਜ ਆਉਂਦੇ ਨੇ, ਕਦੇ ਆਰ ਬੀ ਆਈ ਦੇ, ਕਦੇ ਕੇਂਦਰ ਸਰਕਾਰ ਦੇ, ਕਦੇ ਕਿਸੇ ਬੈਂਕ ਦੇ, ਕਿ please don't share your account details, ਹਰ ਰੋਜ਼ ਆਪਾਂ ਲੋਕਾਂ ਨੂੰ ਮੈਸੇਜ ਆਉਂਦੇ ਨੇ। ਇਹ ਕਿਸ ਆਧਾਰ, ਕਿਸ ਬੇਸਿਸ, ਕਿਸ ਬਿਨਾ ਦੇ ਉੱਪਰ ਔਰ ਕਿਸ ਲਈ ਲੋਕਾਂ ਤੋਂ ਉਹਨਾਂ ਦੇ ਬੈਂਕ ਖਾਤਿਆਂ ਦੀ ਡਿਟੇਲਾਂ ਮੰਗ ਰਹੇ ਨੇ ਜੀ? ਜੇ ਸਪੋਜ਼ ਇਹ ਕਹਿੰਦੇ ਨੇ ਕਿ ਜੀ ਸਾਡੇ ਅਸੀਂ ਕੋਈ ਲੋਕਾਂ ਨੂੰ ਫਾਇਦਾ ਦੇਣਾ ਹੈ, ਕੋਈ ਸਕੀਮਾਂ ਦਾ ਲਾਭ ਪਹੁੰਚਾਉਣਾ ਹੈ, ਤੇ ਭਾਈ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਕੱਲੇ ਕੱਲੇ ਇੱਕ ਇੱਕ ਨਾਗਰਿਕ ਦਾ ਅਕਾਊਂਟ, ਉਹਦਾ ਖਾਤਾ ਨੰਬਰ, ਉਹਦਾ ਆਧਾਰ ਕਾਰਡ, ਉਹਦੀ ਪੂਰੀ ਦੀ ਪੂਰੀ ਜਨਮ ਪੱਤਰੀ, ਇੱਥੋਂ ਤੱਕ ਕਿ ਉਹਦਾ ਥੰਬ ਇੰਪ੍ਰੈਸ਼ਨ ਹੈ ਜਿਹੜਾ ਉਹ ਆਲਰੇਡੀ ਸੈਂਟਰਲ ਗਵਰਨਮੈਂਟ ਕੋਲੇ ਪਿਆ ਹੈ। ਜੇ ਤੁਸੀਂ ਦੇਣਾ ਹੀ ਚਾਹੁੰਦੇ ਹੋ ਸਹੀ ਮਾਇਨੇ ਦੇ ਵਿੱਚ ਸਾਫ਼ ਨੀਅਤ ਦੇ ਨਾਲ, ਤੇ ਵੈਸੇ ਸਿੱਧਾ ਡੀਬੀਟੀ ਦੇ ਜ਼ਰੀਏ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ। ਔਰ ਵੈਸੇ ਵੀ ਪਿਛਲੇ ਗਿਆਰਾਂ ਸਾਲਾਂ ਤੋਂ ਪੰਦਰਾਂ ਪੰਦਰਾਂ ਲੱਖ ਰੁਪਇਆ ਤਾਂ ਮੋਦੀ ਜੀ ਕੰਨੀ ਵੈਸੇ ਡਿਊ ਪਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਸਾਡਾ ਖਦਸ਼ਾ, ਪੁਲਿਸ ਦਾ ਖਦਸ਼ਾ ਇਹ ਹੈ ਕਿ ਜੇ ਅਕਾਊਂਟ ਡਿਟੇਲ ਲੈ ਲੀਆਂ, ਆਧਾਰ ਕਾਰਡ ਦੀ ਡਿਟੇਲ ਲੈ ਲਈ, ਤੇ ਬਾਅਦ ਦੇ ਵਿੱਚ ਕਿਸੇ ਦੇ ਖਾਤੇ ਦੇ ਵਿੱਚੋਂ ਪੈਸੇ ਨਿਕਲ ਗਏ, ਉਹ ਸ਼ਾਇਦ ਕੁਝ ਕੰਪਲੇਂਟਾਂ ਪੁਲਿਸ ਕੋਲ ਆਈਆਂ ਵੀ ਨੇ, ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਊਗੀ? ਬੀਜੇਪੀ ਹੋਊਗੀ। ਤੁਹਾਡੇ ਧਿਆਨ ਦੇ ਵਿੱਚ ਹੋਊਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਮਹਾਰਾਣੀ ਪ੍ਰਨੀਤ ਕੌਰ ਖੁਦ ਆਪ ਐਮਪੀ ਸੀਗੇ, ਉਹਨਾਂ ਦੀ ਸਰਕਾਰ ਦੇ ਸਮੇਂ ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ ਦੇ ਵਿੱਚੋਂ ਕਈ ਕਰੋੜ ਪੈਸਾ ਜਿਹੜਾ ਉਹ ਨਿਕਲ ਗਿਆ ਸੀਗਾ। ਬਾਅਦ ਦੇ ਵਿੱਚ ਪੰਜਾਬ ਪੁਲਿਸ ਜਾ ਕੇ ਉਹਨਾਂ ਨੂੰ ਛੱਤੀਸਗੜ੍ਹ ਤੋਂ ਫੜ ਕੇ ਲੈ ਕੇ ਆਈ ਸੀਗੀ। ਜੇ ਇੱਕ ਸੀਐਮ ਦੀ ਘਰ ਵਾਲੀ ਜਿਹੜੀ ਕਿ ਖੁਦ ਆਪ ਐਮਪੀ ਹੈ, ਜੇ ਉਹਦੇ ਖਾਤੇ ਦੇ ਵਿੱਚੋਂ ਲੱਖਾਂ ਕਰੋੜਾਂ ਰੁਪਏ ਨਿਕਲ ਸਕਦੇ ਨੇ, ਤੇ ਜੇ ਆਮ ਕਿਸੇ ਗਰੀਬ ਲੋੜਵੰਦ ਵਿਅਕਤੀ ਦੇ ਖਾਤੇ ਦੇ ਵਿੱਚੋਂ ਵੀਹ, ਤੀਹ, ਪੰਜਾਹ ਹਜ਼ਾਰ ਨਿਕਲ ਗਿਆ ਜੀ, ਤੇ ਉਹਦੀ ਜ਼ਿੰਮੇਵਾਰੀ ਕੱਲ੍ਹ ਨੂੰ ਬੀਜੇਪੀ ਲਊਗੀ? ਸੋ ਇਸ ਕਰਕੇ ਇਹ ਜਿਹੜੀ ਇਹ ਜਿਹੜਾ ਠੱਗੀਆਂ ਠੋਰੀਆਂ ਵਾਲਾ ਕੰਮ ਚੱਲ ਰਿਹਾ, ਇਹ ਬਿਲਕੁਲ ਨਹੀਂ ਚੱਲਣ ਦੇਵਾਂਗੇ। ਹਾਂ, ਉਹ ਲੋਕਾਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਸਕੀਮਾਂ ਦਾ ਲਾਹਾ ਦੇਣਾ ਚਾਹੁੰਦੇ ਨੇ, ਜੀ ਸਦਕੇ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ, ਪੰਦਰਾਂ ਪੰਦਰਾਂ ਲੱਖ ਰੁਪਏ ਵੈਸੇ ਡਿਊ ਪਏ ਬੜੀ ਦੇਰ ਦਾ।
ਪ੍ਰਧਾਨ ਜੀ, ਜਿਹੜੀ ਇਹ ਸਕੀਮ ਸੀ ਕਣਕ ਦਿੰਦੀ ਹੈ ਜਾਂ ਪਹਿਲਾਂ ਜਿਵੇਂ ਸਟੇਟ ਗਵਰਨਮੈਂਟ ਦਿੰਦੀ ਸੀ, ਇਹ ਸਕੀਮ ਕੇਂਦਰ ਸਰਕਾਰ ਦੇ ਰਹੀ ਹੈ ਜਾਂ ਸਟੇਟ ਗਵਰਨਮੈਂਟ ਦੇ ਰਹੀ ਸੀ ਜਿਨ੍ਹਾਂ ਦੀ ਕੇਵਾਈਸੀ ਕਰਨ ਨੂੰ ਕਿਹਾ ਗਿਆ ਕੇਂਦਰ ਸਰਕਾਰ?
ਨਹੀਂ, ਨੈਸ਼ਨਲ ਫੂਡ ਸਿਕਿਉਰਿਟੀ ਐਕਟ ਹੈ ਜੀ, ਜਿਹਦੇ ਤਹਿਤ ਕੇਂਦਰ ਸਰਕਾਰ ਪੰਜਾਬ ਰਾਜ ਸਰਕਾਰਾਂ ਦੇ ਨਾਲ ਮਿਲ ਕੇ ਇਹ ਅਨਾਜ ਦਿੰਦੀ ਹੈ, ਤੇ ਉਹ ਪੈਰਾਮੀਟਰ ਨੇ ਜਿਹੜੇ ਉਹ ਜਦੋਂ ਇੱਕ ਵਾਰੀ ਫਿਕਸ ਹੋ ਜਾਂਦੇ ਨੇ, ਉਸ ਤੋਂ ਬਾਅਦ ਕਿਸੇ ਦੇ ਕੱਟੇ ਜਾਣ ਦਾ ਤਾਂ ਮਤਲਬ ਹੀ ਨਹੀਂ ਨਾ ਹੈ ਜੀ। ਹੈ ਨੈਸ਼ਨਲ ਫੂਡ ਸਿਕਿਉਰਿਟੀ ਐਕਟ,
ਇਹ ਇਹ ਵੈਰੀਫਿਕੇਸ਼ਨ ਤੁਸੀਂ ਮੰਨਦੇ ਹੋ ਵੀ ਗਲਤ ਹੋ ਰਹੀ ਹੈ? ਵੈਰੀਫਿਕੇਸ਼ਨ ਹੋਣੀ ਨਹੀਂ ਚਾਹੀਦੀ, ਕਿਉਂਕਿ ਸਰਕਾਰ ਦੇ ਵਿੱਚ ਕੋਈ ਪੋਲੀਟੀਕਲ ਦਬਾਅ ਤਹਿਤ ਕਾਰਡ ਬਣਦੇ ਨੇ, ਕਈਆਂ ਦੇ ਵੈਸੇ ਬਣਾਏ, ਕੋਈ ਚੈਕਿੰਗ ਹੋਣੀ ਨਹੀਂ ਚਾਹੀਦੀ ਜਾਂ ਕ੍ਰਾਈਟੇਰੀਆ ਗਲਤ ਹੈ?
ਹਾਂ,
ਜਿਸ ਤਰ੍ਹਾਂ ਤੁਸੀਂ ਢਾਈ ਏਕੜ ਦੀ ਗੱਲ ਕਰ ਰਹੇ ਹੋ ਵੀ ਪੰਜ ਏਕੜ ਹੋਣਾ ਚਾਹੀਦਾ ਜਾਂ ਗੱਡੀ ਵਾਲੇ ਨੂੰ ਮਿਲਣੀ, ਕਿਉਂਕਿ ਨੈਸੈਸਿਟੀ ਗਰੀਬ ਲੋਕਾਂ ਦੀ ਸਕੀਮ ਹੈ ਨਾ, ਜੋ ਜੋ ਵੀ ਦਿੰਦੇ ਆਪਾਂ, ਜਾਂ ਕਣਕ ਦਿੰਦੇ ਹਾਂ, ਕੁਛ ਵੀ ਦਿੰਦੇ ਹਾਂ, ਵੀ ਉਹ ਚੀਜ਼ ਦੀ ਵੈਰੀਫਿਕੇਸ਼ਨ ਦੇ ਦਿੱਕਤ ਹੈ ਜਾਂ ਕ੍ਰਾਈਟੇਰੀਆ ਦੇ ਵਿੱਚ ਦਿੱਕਤ ਹੈ?
ਮੈਂ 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 ਕਹਿੰਦਾ ਜੀ, ਜੇ ਇੱਕ ਲੋੜਵੰਦ ਵਿਅਕਤੀ ਦਾ ਕੱਟਿਆ ਜਾ ਰਿਹਾ ਹੈ ਰਾਸ਼ਨ ਤੇ ਉਹ ਕਿਸੇ ਬਹਾਨੇ ਵੀ ਕੱਟਿਆ ਜਾ ਰਿਹਾ ਹੈ, ਉਹ ਗਲਤ ਹੈ। ਮੈਂ ਤੁਹਾਨੂੰ ਇੱਕ ਮੋਟੀ ਜਿਹੀ ਐਗਜ਼ਾਮਪਲ ਦੇ ਦੀ ਕਿ ਢਾਈ ਕਿੱਲਿਆਂ ਵਾਲਾ ਵਿਅਕਤੀ, ਚਾਰ ਜੀਆਂ ਦਾ ਪਰਿਵਾਰ ਹੈ ਤੇ ਡੇਢ ਪੌਣੇ ਦੋ ਲੱਖ ਰੁਪਏ ਦੇ ਬਣਦਾ, ਤਾਂ ਇੱਕ ਵਿਅਕਤੀ ਮਗਰ ਸੌ ਰੁਪਇਆ ਰੋਜ਼ ਦਾ ਆਉਂਦਾ। ਸੌ ਰੁਪਏ ਦੇ ਨਾਲ ਚਾਹੇ ਉਹ ਉਸ ਪਰਿਵਾਰ ਕੋਲੇ ਢਾਈ ਏਕੜ ਜ਼ਮੀਨ ਵੀ ਹੈਗੀ, ਕੀ ਗੁਜ਼ਾਰਾ ਹੋ ਸਕਦਾ?
ਤੁਸੀਂ ਕੀ ਪਾਰਟੀ ਕੀ ਕਹਿੰਦੀ ਵੀ ਕ੍ਰਾਈਟੇਰੀਆ ਉਹਨਾਂ ਦਾ ਗਲਤ ਹੈ ਜਿਸ ਬਿਹਾਫ ਤੇ ਉਹ ਕੱਟ ਰਹੇ ਨੇ, ਜਾਂ ਆਪਣੇ ਮੁਤਾਬਕ ਕੀ ਹੋਣਾ ਚਾਹੀਦਾ ਹੈਗਾ?
ਉਹਨਾਂ ਉਹਨਾਂ ਦਾ ਤਰੀਕਾ ਗਲਤ ਹੈ, ਉਹਨਾਂ ਦਾ ਕ੍ਰਾਈਟੀਰੀਆ ਗਲਤ ਹੈ। ਉਹਨਾਂ ਦਾ ਇਹ ਸਰਕਾਰ ਨੂੰ ਫਰਮਾਨ ਦੇਣਾ ਕਿ ਇਹ ਵੈਰੀਫਾਈ ਕਰੋ ਔਰ ਇਕੱਤੀ ਤਰੀਕ ਤੱਕ ਵੈਰੀ ਉਹਨਾਂ ਨੂੰ ਕੱਟੋ, ਇਹ ਗਲਤ ਹੈ।
ਇਕੱਲਾ ਕ੍ਰਾਈਟੇਰੀਆ ਪੰਜਾਬ ਸਟੇਟ ਲਈ ਹੈ ਜਾਂ ਬਾਕੀ ਸਟੇਟਾਂ 'ਚ ਵੀ ਉਹ ਅਲੱਗ-ਅਲੱਗ ਕ੍ਰਾਈਟੇਰੀਆ ਬਣਾ ਰਹੀ ਹੈ ਜਾਂ ਸਿਰਫ ਆਪਣੇ ਲਈ ਬਣਾ ਰਹੀ ਹੈ?
ਨਹੀਂ, ਬਾਕੀ ਸਟੇਟਾਂ ਦਾ ਨਹੀਂ ਮੈਨੂੰ ਪਤਾ ਹੈਗਾ, ਪਰ ਪੰਜਾਬ ਦੀ ਆਪਾਂ ਤਾਂ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਬੈਠੇ ਹਾਂ। ਪੰਜਾਬ ਹੁਣ ਉੜੀਸਾ ਨਾਲ, ਹਰੇਕ ਸਟੇਟ ਦੀ ਆਪਦੀ ਡੈਮੋਗ੍ਰਾਫੀ ਅਲੱਗ-ਅਲੱਗ ਹੁੰਦੀ ਹੈ, ਆਪਾਂ ਤਾਂ ਪੰਜਾਬ ਦੀ ਗੱਲ ਕਰ ਰਹੇ ਹਾਂ। ਸੋ ਮੇਰੇ ਖਿਆਲ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਤੁਗਲਕੀ ਫਰਮਾਨ ਨੇ, ਇਹ ਸਰਕਾਰ ਨੂੰ ਨੇ, ਹਾਂ, ਕੋਈ ਉਹਨਾਂ ਦੇ ਧਿਆਨ ਦੇ ਵਿੱਚ ਜੈਨੂਇਨਲੀ ਇਹ ਆ ਰਿਹਾ ਕਿ ਕੋਈ ਇਸ਼ੂ ਹੈ ਜਿਹਦੇ ਨਾਲ ਕੋਈ ਕੋਈ ਸਰਕਾਰ ਦੀ ਬੇਧਿਆਨੀ ਕਰਕੇ ਕੋਈ ਫਰਾਡ ਹੋ ਰਿਹਾ ਜਾਂ ਕੁਝ ਹੋ ਰਿਹਾ, ਤੇ ਤਰੀਕਾ ਇਹ ਨਹੀਂ ਹੈ ਜੀ ਕਿ ਫਰਮਾਨ ਕੱਢ ਦਿਓ। ਤਰੀਕਾ ਇਹ ਹੈ ਕਿ ਸਰਕਾਰ, ਸਟੇਟ ਗਵਰਨਮੈਂਟ, ਐਗਜ਼ੀਕਿਊਟਿਵ ਏਜੰਸੀ ਤਾਂ ਸਟੇਟ ਗਵਰਨਮੈਂਟ ਹੀ ਹੈ ਨਾ ਜੀ, ਉਹਦੇ ਧਿਆਨ ਦੇ ਵਿੱਚ ਲਿਆਓ ਤੇ ਬੈਠ ਕੇ ਇਸ਼ੂ ਸੌਰਟ ਆਊਟ ਕਰੋ। ਪਰ ਇਹ ਜਿਹੜਾ ਇੱਕ ਲੱਖ ਕਾਰਡ ਕੱਢਣ ਵਾਲਾ ਕੰਮ ਹੈ ਜਿਹੜਾ, ਇਹ ਅਸੀਂ ਹੁਣ ਨਹੀਂ ਦੇਵਾਂਗੇ। So thank you.